ਮਹਿਕਾਂ ਭਰੇ ਬਾਗ ਚੋਂ ਖੁਸ਼ਬੂ ਕਲੀਆਂ ਦੀ ਕਦੇ ਨਹੀਂ ਜਾਂਦੀ।
ਮੈਂ ਪ੍ਰਿੰਸੀਪਲ ਡਾਕਟਰ ਸੁਰਿੰਦਰ ਕੌਰ, ਖਾਲਸਾ ਕਾਲਜ ਫॉर ਵੂਮੈਨ ਦੀ ਪ੍ਰਿੰਸੀਪਲ ਹਾਂ। ਹਰ ਸਾਲ ਅਸੀਂ ਇੱਥੇ ਸਾਵਨ ਸੈਲੀਬ੍ਰੇਟ ਕਰਦੇ ਹਾਂ।
ਮੇਰੀ ਸੋਚ ਨੇ ਪਾਸਾ ਪਲਟ ਲਿਆ ਜਦ ਖਿਡਾਰਨ ਨੇ ਪੜ੍ਹਾਈ ਤੋਂ ਦਰਜਾ ਅਵਲ ਲਿਆ।
ਉਹਦਾ ਇੱਕੋ ਹੀ ਮਕਸਦ ਹੈ, ਕਿਉਂਕਿ ਇਹ ਗਰਲਸ ਦਾ ਕਾਲਜ ਹੈ। ਜਿਹੜੀ ਸਾਡੀ ਪੁਰਾਣੀ ਪਰੰਪਰਾ ਹੈ, ਅਸੀਂ ਉਹਨੂੰ ਜੀਵਿਤ ਰੱਖਦੇ ਹਾਂ, ਕੁੜੀਆਂ ਨੂੰ ਵਿੱਚ ਇਨਵੋਲਵ ਕਰਦੇ ਹਾਂ ਔਰ ਪਰੰਪਰਾ ਨੂੰ ਬੱਚਿਆਂ ਨੂੰ ਅੱਗੇ ਤੇ ਅੱਗੇ ਅਸੀਂ ਪਹੁੰਚਾਉਂਦੇ ਹਾਂ।
ਮੈਂ ਹੋਰ ਵੀ ਹੈਰਾਨ ਹਾਂ ਖਿਡਾਰਨਾਂ ਦਾ ਪੜ੍ਹਾਈ 'ਚ ਧਿਆਨ ਆ। ਜਦ ਕਾਲਜ ਦੇ ਦੁਆਰ ਮੈਂ ਵੜਦਾ, ਧੁਰ ਅੰਦਰੋਂ ਹੋ ਜਾਂਦਾ ਸਜਦਾ, ਪਰਵਰਦਿਗਾਰ ਮੈਨੂੰ ਫਤਿਹ ਬਖਸ਼ਿਆ, ਨਿਭਾਈ ਜਾਂਦਾ ਹਾਂ
ਕੀ ਕਹਿਣਾ ਚਾਹੁੰਦੇ, ਅੱਜ ਕੱਲ੍ਹ ਲੋਕ ਭੁੱਲਦੇ ਜਾ ਰਹੇ ਇਸ ਤਰ੍ਹਾਂ ਦੇ ਤਿਉਹਾਰ ਨੂੰ ਲੈ ਕੇ।
ਉਹਦਾ ਇੱਕ ਕਾਰਨ ਹੈ ਕਿ ਅਸੀਂ ਮਟੀਰੀਅਲਿਸਟਿਕ ਬਹੁਤ ਹੋ ਗਏ ਹਾਂ।
ਸਰਦਾ ਫਰਦਾ। ਸੋ ਅਗਲੀਆਂ ਲਾਈਨਾਂ ਕਹਿਣ ਦੇ ਮੈਂ ਕਾਬਲ ਨਹੀਂ, ਬਟ ਤੁਕਬੰਦੀ ਵਾਸਤੇ।
ਸਮੇਂ ਦੀ ਸਮਾਂ ਬਹੁਤ ਤੇਜ਼ੀ ਨਾਲ ਅੱਗੇ ਭੱਜਦਾ ਜਾ ਰਿਹਾ ਹੈ। ਸੋ ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹੋ ਜਿਹੀ ਪਰੰਪਰਾ ਖਤਮ ਹੁੰਦੀ ਜਾ ਰਹੀ ਹੈ।
ਖਾਲਸਾ ਮੇਰੋ ਰੂਪ ਹੈ ਖਾਸ, ਲੱਗਦਾ ਹੁਣ ਮੈਨੂੰ ਆਸ-ਪਾਸ, ਚੜ੍ਹਦੀ ਕਲਾ 'ਚ ਕਾਲਜ ਰਹੇ, ਇਹੋ ਮੇਰਾ ਹੈ ਵਿਸ਼ਵਾਸ, ਇਹੋ ਹੈ ਮੇਰਾ ਵਿਸ਼ਵਾਸ।
ਸਾਰੇ ਸਿੱਖਿਆ ਅਦਾਰਿਆਂ ਦੀ ਇਹ ਇੱਕ ਜ਼ਿੰਮੇਵਾਰੀ ਹੈ ਕਿ ਕਾਲਜ ਦੇ ਵਿੱਚ ਇਹੋ ਜਿਹੇ ਫੈਸਟੀਵਲਸ ਆਰਗੇਨਾਈਜ਼ ਕਰਨ, ਤਾਂ ਜੋ ਬੱਚਿਆਂ ਨੂੰ ਆਪਣੀ ਪਰੰਪਰਾ ਦਾ ਪਤਾ ਚੱਲੇ।
ਧੰਨਵਾਦ।
ਕੁਝ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਵੀ ਇਹ ਹੋਣੀਆਂ ਨਹੀਂ ਚਾਹੀਦੀਆਂ, ਤੁਸੀਂ ਕੀ ਮੰਨਦੇ ਹੋ?
ਸਰ, ਬਹੁਤ ਹੀ ਵਧੀਆ।
ਮੇਰਾ ਖਿਆਲ ਹੈ ਤੇ ਪੁਰਾਣਾ ਜਿਹੜਾ ਸਮਾਂ ਹੁੰਦਾ ਸੀ, ਸਾਵਣ ਦੇ ਮਹੀਨੇ, ਜਦੋਂ ਸੁਣਿਆ ਸੀ ਆਪਣੇ ਬਜ਼ੁਰਗਾਂ ਤੋਂ ਕਿ ਨੂੰਹ ਸੱਸ ਆਪਸ ਚ ਲੜੇ ਨਾ ਤੇ ਕੁੜੀ ਪੇਕੇ ਜਾਂਦੀ ਸੀ।
ਇਹਨਾਂ ਨੇ ਆਪਣਾ ਜਿਹੜਾ ਇਸ ਕਾਲਜ ਦੇ ਵਿੱਚ ਆ ਕੇ ਜੋ ਅਨੁਭਵ ਕੀਤਾ ਹੈ, ਉਸ ਨੂੰ ਸਾਡੇ ਸਾਹਮਣੇ ਬਹੁਤ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਪੇਸ਼ ਕੀਤਾ ਹੈ। ਸੋ ਮੈਂ ਚਾਹਾਂਗੀ ਇੱਕ ਵਾਰ ਸਾਰੇ ਹੀ ਟੀਚਰਸ ਔਰ ਸਾਡੇ ਵਿਦਿਆਰਥੀ ਜ਼ੋਰਦਾਰ ਤਾੜੀਆਂ ਦੇ ਨਾਲ ਇਸ ਚੀਜ਼ ਦੀ ਸਰਾਹਨਾ ਕਰਨ।
ਜਦੋਂ ਪੇਕੇ ਜਾਂਦੀ ਸੀ, ਸਾਰੀਆਂ ਕੁੜੀਆਂ ਵਿਆਹ ਤੋਂ ਬਾਅਦ ਪੇਕੇ ਆਉਂਦੀਆਂ ਸੀ, ਤਰਿੰਜਣ ਲਗਾਉਂਦੀਆਂ ਸਨ ਔਰ ਆਪਣੇ ਮਨ ਦੇ ਜਿਹੜੇ ਅਹ, ਆਪਣੇ ਅੰਦਰ ਦੀਆਂ ਫੀਲਿੰਗਸ ਸਨ, ਉਹ ਅਹ, ਗਿੱਧੇ ਦੇ ਜ਼ਰੀਏ ਉਹ ਪ੍ਰਗਟਾਵਾ ਕਰਦੀਆਂ ਸੀ।
ਹੁਣ ਅਸੀਂ ਮਾਡਲਿੰਗ ਜਿਹੜੀ ਸ਼ੁਰੂ ਕਰਨ ਜਾ ਰਹੇ ਹਾਂ।
ਸੋ ਇਹ ਬੜੀ ਵਧੀਆ ਇੱਕ ਪਰੰਪਰਾ ਹੈ ਜਿੱਥੇ ਕੁੜੀਆਂ ਨੂੰ ਅਸੀਂ ਮੌਕਾ ਦਿੰਦੇ ਹਾਂ ਕਿ ਉਹ ਆਪਣਾ ਮਨ ਦਾ ਪ੍ਰਗਟਾਵਾ ਕਰ ਸਕਣ।
ਸੋ ਮਾਡਲਿੰਗ ਤੋਂ ਪਹਿਲਾਂ ਮੈਂ ਸਾਡੇ ਤੋਂ ਮਾਡਲਿੰਗ ਦੇ ਜੱਜਮੈਂਟ ਲਈ ਜੱਜਸ ਹੋਣਗੇ, ਉਹਨਾਂ ਦੇ ਨਾਮ।
ਮੇਰਾ ਨਾਮ ਮੁ- ਮੁਸਕਾਨਪ੍ਰੀਤ ਕੌਰ ਹੈ ਤੇ ਮੇਰਾ ਥਰਡ ਈਅਰ ਆ ਇੱਥੇ। ਤੇ ਅ, ਸਾਡਾ ਕਾਲਜ ਜਿਹੜਾ ਹੈ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦਾ ਆ। ਤੇ ਮਤਲਬ ਇਹ ਸਾਡਾ ਕਾਲਜ ਜਿਹੜਾ ਆ, ਇਹ ਪੁਰਾਤਨ ਵਿਰਸੇ ਨੂੰ ਪਹਿਲਾਂ ਰੱਖ ਕੇ ਫਿਰ ਸਾਨੂੰ ਮਤਲਬ ਅ, ਪੁਰਾਤਨ ਵਿਰਸੇ ਨੂੰ ਪਹਿਲਾਂ ਰੱਖਦਾ ਆ। ਤੇ ਇੱਥੇ ਹੋਰ ਵੀ ਐਕਟੀਵਿਟੀਜ਼ ਹੁੰਦੀਆਂ, ਯੂਥ ਫੈਸਟੀਵਲਸ ਵੀ ਹੁੰਦੇ ਆ। ਟੀਚਰਸ ਜਿਹੜੇ ਆ ਉਹ ਸਾਡੇ ਬਹੁਤ ਕੋਆਪਰੇਟਿਵ ਆ ਸਾਡੇ ਨਾਲ।
ਅੱਜ ਕੀ ਮਨਾਇਆ ਗਿਆ ਇੱਥੇ?
ਅੱਜ ਇੱਥੇ ਤੀਆਂ ਦਾ ਤਿਉਹਾਰ ਆ, ਕਿਉਂਕਿ ਹੁਣ ਜਿੱਦਾਂ ਸਾਵਣ ਦਾ ਮਹੀਨਾ ਆ ਤੇ ਮਤਲਬ ਕਿ ਤੀਆਂ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਆ। ਤੇ ਅ, ਤਾਂ ਕਰਕੇ ਇੱਥੇ ਮਤਲਬ ਬਹੁਤ ਸਾਰੀ ਐਕਟੀਵਿਟੀਜ਼ ਹੋਈਆਂ ਆ, ਐਕਟ ਹੋਏ ਆ ਤੇ ਲੋਕ ਗੀਤ ਵੀ ਹੋਏ ਆ। ਤੇ ਮਤਲਬ ਸਾਡੇ ਜਿਹੜੇ ਟੀਚਰਸ ਨੇ ਉਹ ਬਹੁਤ ਕੋਆਪਰੇਟਿਵ ਨੇ, ਸਾਨੂੰ ਹਰ ਇੱਕ ਕੰਮ ਦੇ ਵਿੱਚ ਐਨਕਰੇਜ ਕਰਦੇ ਆ ਤੇ ਸਾਡਾ ਪੁਰਾਤਨ ਵਿਰਸਾ ਜਿਹੜਾ ਸਾਨੂੰ ਉਹ ਭੁੱਲਣ ਨਹੀਂ ਦਿੰਦੇ।
ਮਕਸਦ ਕੀ ਹੈ ਬਣਾਉਣ ਦਾ?
ਮਕਸਦ ਇਹੀ ਆ ਕਿ ਜਿਹੜਾ ਪੁਰਾਤਨ ਵਿਰਸਾ ਆ ਉਹ ਸਾਂਭਿਆ ਜਾਵੇ ਹੈ। ਤੇ ਜਿਹੜੀ ਕਿਉਂਕਿ ਅੱਜ ਵਾਲੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਇਹ ਚੀਜ਼ਾਂ ਨੂੰ ਉਹਨਾਂ ਨੂੰ ਨਹੀਂ ਮਤਲਬ ਇਹ- ਇਹਨਾਂ ਚੀਜ਼ਾਂ ਦਾ ਇੰਨਾ ਪਤਾ ਹੈਗਾ। ਤੇ ਉਹ ਤਾਂ ਕਰਕੇ ਇਹਨਾਂ ਤਾਂ ਕਰਕੇ ਇਹ ਤਿਉਹਾਰ ਆ ਜਿਹੜਾ ਮਨਾਇਆ ਜਾਂਦਾ ਵਾ, ਤਾਂ ਕਰਕੇ ਕਿ ਜਿਹੜਾ ਤੀਆਂ ਦਾ ਤਿਉਹਾਰ ਆ ਉਹ ਸਭ ਨੂੰ ਯਾਦ ਰਵੇ ਤੇ ਪੁਰਾਤਨ ਵਿਰਸਾ ਜਿਹੜਾ ਸਾਡਾ ਉਹ ਭੁੱਲੇ ਨਾ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਹਿਕਦੀਪ ਕੌਰ ਹੈ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਕਾਲਜ ਖਾਲਸਾ ਕਾਲਜ ਫॉर ਵੂਮੈਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਜ ਦਾ ਤਿਉਹਾਰ ਮਨਾ ਰਿਹਾ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾ ਰਿਹਾ ਹੈ।
ਕੀ ਮਕਸਦ ਕੀ ਹੈਗਾ ਤੀਜ ਦਾ ਤਿਉਹਾਰ ਮਨਾਉਣ ਦਾ?
ਸਾਡਾ ਇਹ ਮਕਸਦ ਹੈ ਕਿ ਆਪਾਂ ਪੁਰਾਣੇ ਵਿਰਸੇ ਨੂੰ ਪੂਰੇ ਵਧੀਆ ਤਰੀਕੇ ਨਾਲ ਲੋਕਾਂ ਅੱਗੇ ਪ੍ਰਗ- ਅ, ਪਰ ਮਤਲਬ ਦਰਸਾਈਏ ਤੇ ਉਹਨਾਂ ਨੂੰ ਹੋਰ ਸਿੱਖਿਆ ਦਈਏ ਕਿ ਕਿਵੇਂ ਸਾਡਾ ਲੋਕ ਨਾਚ ਆ, ਲੋਕ ਗੀਤ ਹੈਗੇ, ਉਹਨਾਂ ਨੂੰ ਕਿਵੇਂ ਬੜਾਵਾ ਦਈਏ ਆਪਾਂ।
ਅੱਜ ਦੀ ਜਨਰੇਸ਼ਨ ਜਿਹੜੀ ਭੁੱਲਦੀ ਜਾ ਰਹੀ ਹੈ ਟ੍ਰੈਡੀਸ਼ਨਲ ਲੋਕਾਂ ਨੂੰ, ਕੀ ਕਹਿਣਾ?
ਹਾਂਜੀ, ਬਸ ਕੁਛ ਨਹੀਂ, ਇਹੋ ਕਹਿਣਾ ਚਾਹੂੰਗੀ ਮੈਂ ਕਿ ਸਾਡਾ ਪੂਰਾ ਪੁਰਾਣੇ ਵਿਰਸੇ ਨੂੰ ਪੂਰੀ ਚੰਗੀ ਤਰ੍ਹਾਂ ਸੰਭਾਲਣਾ ਚਾਹੀਦਾ ਹੈ ਤੇ ਉਹ ਧਿਆਨ ਰੱਖਣਾ ਚਾਹੀਦਾ ਹੈ ਕਿ ਹਾਂ, ਸਾਨੂੰ ਪੁਰਾਣੀਆਂ ਚੀਜ਼ਾਂ ਵੀ ਓਨੀਆਂ ਹੀ ਮਹੱਤਵਪੂਰਨ ਨੇ ਜਿਹੜੀਆਂ ਅੱਜ ਦੀਆਂ ਚੀਜ਼ਾਂ ਨੇ।
ਅੱਜ ਕਿਸ ਤਰ੍ਹਾਂ ਤਿਉਹਾਰ ਮਨਾਇਆ?
ਅੱਜ ਅਸੀਂ ਗਿੱਧਾ ਪਾਇਆ ਤੇ ਹੋਰ ਲੋਕ ਗੀਤ ਗਾਏ ਕੁੜੀਆਂ ਨੇ, ਹੋਰ ਵੀ ਬਹੁਤ ਤਰ੍ਹਾਂ ਦੇ ਆਪਾਂ ਚਰਖਾ ਕੱਤਿਆ,
ਹਾਂਜੀ।
ਆਂਦਾ ਜੀ, ਬਹੁਤ ਮਜ਼ਾ ਆਉਂਦਾ ਹੈ। ਬੱਚਿਆਂ ਨੂੰ ਖੁਸ਼ ਦੇਖ ਕੇ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਔਰ ਸਾਡੀ ਪੁਰਾਣੀ ਟ੍ਰੈਡੀਸ਼ਨ ਨੂੰ ਲਾਈਵ ਕਰ ਰਹੇ ਹਾਂ ਦੁਬਾਰਾ, ਉਹ ਬਹੁਤ ਅੱਛਾ ਲੱਗਦਾ ਹੈ ਕਿ ਸਾਡੀ ਟ੍ਰੈਡੀਸ਼ਨ ਭੁੱਲੇਗੀ ਨਹੀਂ, ਨਹੀਂ ਤੇ ਭੁੱਲ ਜਾਣੀ ਸੀ ਅਗਰ ਕਾਲਜਾਂ 'ਚ ਅਸੀਂ ਨਾ ਮਨਾਉਂਦੇ, ਕਿਉਂਕਿ ਪਿੰਡਾਂ 'ਚੋਂ ਇਹ ਚੀਜ਼ਾਂ ਖਤਮ ਹੋ ਰਹੀਆਂ।
ਪਹਿਲਾਂ
So we'll have to keep that alive, ਸਾਨੂੰ ਉਹਨੂੰ ਜਿੰਦਾ ਰੱਖਣਾ ਪਏਗਾ। So that's very very important. ਬਹੁਤ ਅੱਛਾ ਲੱਗਦਾ ਹਰ ਸਾਲ ਮਨਾ ਕੇ।
ਖੁਦ ਨੂੰ ਕਿਵੇਂ ਮਹਿਸੂਸ ਹੁੰਦਾ ਜਦ ਇਹ ਤਿਉਹਾਰ ਨੂੰ ਮਨਾਉਂਦੇ ਹੋ?
ਖੁਦ ਨੂੰ ਅਸੀਂ ਕੁੜੀਆਂ ਦੇ ਵਿੱਚ ਕੁੜੀਆਂ ਬਣ ਜਾਂਦੇ ਹਾਂ ਜੀ, ਅਸੀਂ ਆਪਣੀ ਏਜ ਭੁੱਲ ਜਾਂਦੇ ਹਾਂ ਔਰ ਲੱਗਦਾ ਕਿ ਇਹਨਾਂ ਦੇ ਵਿੱਚ ਹੀ ਅਸੀਂ ਦੁਬਾਰਾ ਜਵਾਨ ਫੀਲ ਕਰਦੇ ਹਾਂ।
ਕਹਿੰਦੇ ਨਹੀਂ ਬੰਦਾ ਇਸ ਕਰਕੇ ਨੀ ਨੱਚਣਾ ਛੱਡਦਾ ਕਿ ਉਹ ਬੁੱਢਾ ਹੋ ਜਾਂਦਾ, ਇਸ ਕਰਕੇ ਬੁੱਢਾ ਹੁੰਦਾ ਕਿ ਉਹ ਨੱਚਣਾ ਛੱਡ ਦਿੰਦਾ।
ਮੈਂ ਤਾਂ ਬਿਲਕੁਲ ਹੀ ਬਲੀਵ ਨਹੀਂ ਜੀ ਕਰਦੀ, age is just a number ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਜਵਾਨ ਰੱਖਣਾ ਹੈ ਵਿਦਇਨ you, ਤੁਹਾਡੇ ਅੰਦਰ ਹੈ।
ਜੀ। ਸੋ ਅੱਜ ਵੀ ਧੀਆਂ ਨੂੰ ਲੈ ਕੇ ਕਈਆਂ ਦੀ ਬਹੁਤ ਛੋਟੀ ਸੋਚ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਸੋਚ ਹੈ। ਨਹੀਂ ਨਹੀਂ ਨਹੀਂ, ਧੀਆਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਔਰ ਮੈਂ ਕਹਿਣਾ ਨਹੀਂ ਚਾਹੁੰਦੀ ਕਿ ਬॉयਜ਼ ਨਾਲੋਂ ਬੈਟਰ ਹੁੰਦੀਆਂ ਨੇ ਕਿ ਉਹ ਫਿਰ ਬਾਇਸਡ ਹੋ ਜਾਏਗਾ, ਹੈਨਾ? ਬਟ ਇਕੁਅਲ ਨੇ, ਬਿਲਕੁਲ ਇਕੁਅਲ ਨੇ। ਪਰ ਕੁੜੀਆਂ ਤੇ ਜਿਹੜੇ ਲੋਕ ਕਹਿੰਦੇ ਕਿ ਕਿਉਂ ਕੁੜੀ ਹੋ ਗਈ, ਬੜੇ ਬਦਕਿਸਮਤ ਨੇ, ਮੈਂ ਤੇ ਇਹੀ ਕਹੂੰਗੀ।
ਪਰ ਅੱਜ ਤਾਂ ਲੋਕ ਦੁਆਵਾਂ ਮੰਗਦੇ ਨੇ ਕਿ ਸਾਡੇ ਘਰੇ ਧੀ ਹੋਵੇ, ਘਰ ਦੀ ਗਰੀਬੀ ਉੱਠ ਜਾਂਦੀ, ਘਰ 'ਚ ਖੁਸ਼ਹਾਲੀ ਆ ਜਾਂਦੀ ਹੈ ਜੀ।
ਯੈਸ, ਹਾਂਜੀ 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 ਸਾਰਾ ਟੇਕ ਕੇਅਰ ਵੀ ਉਹੀ ਕਰਦੀ ਹੈ ਜ਼ਿਆਦਾ ਐਂਡ ਹਰ ਇੱਕ ਨੂੰ ਕੁੜੀ ਹੋਣ ਤੇ ਖੁਸ਼ੀ ਮਨਾਉਣੀ ਚਾਹੀਦੀ ਹੈ, ਸੇਮ ਲੋਹੜੀ ਮਨਾਉਣੀ ਚਾਹੀਦੀ ਔਰ ਖੁਸ਼ ਹੋਣਾ ਚਾਹੀਦਾ।